ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਧਰਮਵੀਰ ਗਾਂਧੀ ਬਲੂਨਾਬਾ ਦੇ ਵਿੱਚ ਖੋਲਿਆ ਗਿਆ ਚੋਣ ਦਫ਼ਤਰ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਮਹਾਂਤ ਹਰਬਿੰਦਰ ਸਿੰਘ ਖਲੋੜੀ ਸ਼ਹਿਰੀ ਪ੍ਰਧਾਨ ਇਤਿਹਾਤੀ ਪ੍ਰਧਾਨ ਰਹੇ ਮੌਜੂਦ ਨਾਬਾ ਦੇ ਪਟਿਆਲਾ ਗੇਟ ਵਿਖੇ ਖੋਲੇ ਗਏ ਦਫ਼ਤਰ ਦੇ ਸਮਾਗਮ ਦੌਰਾਨ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਮੌਜੂਦ ਰਹੇ ਬਿੱਟੂ ਹਰਾਨੇ ਤੇ ਵਿਵੇਕ ਜੀ ਨੇ ਬਹੁਤ ਮਿਹਨਤ ਕੀਤੀ ਹੈਗੀ ਹੈ ਔਰ ਵੱਡੀ ਗੱਲ ਹੈ ਕਿ ਵੱਖ-ਵੱਖ ਜਿਹੜੀ ਵਪਾਰਕ ਜਥੇਬੰਦੀਆਂ ਆ ਗਈਆਂ ਮੇਰਾ ਨਹੀਂ خیال ਕੋਈ ਵਪਾਰਕ ਜਥੇਬੰਦੀ ਬੱਚ ਜਿਹੜੀ ਇੱਥੇ ਸ਼ਾਮਲ ਨਾ ਹੋਈ ਹੋਵੇ ਇੱਕ ਜਥੇਬੰਦੀ ਸ਼ਾਮਲ ਹੋਣਾ ਮਤਲਬ ਹਜ਼ਾਰਾਂ ਬੰਦਿਆਂ ਦਾ ਸ਼ਾਮਲ ਹੋਣਾ ਸੋ ਆਪਣੇ ਆਪਣੇ ਤਵਕੀ ਦੀ ਨਮਾਇੰਗੀ ਕਰਦੀ ਆ ਆਪਣੇ ਨੇ ਕਿਤੇ ਦੀ ਨਮਾਇੰਗੀ ਕਰਦੀ ਆ ਉਹ ਤੋਂ ਮੈਂ ਬਹੁਤ ਧਰਵਾਦੀ ਆ ਬਿੱਟੂ ਹੋਰਾਂ ਦੇ ਵਿਵੇਕ ਸਿੰਘ ਵਾਲਾਂ ਦੇ ਤੇ ਪ੍ਰਧਾਨ ਖਨੌੜਾ ਸਾਹਿਬ ਦੇ ਜਿਨ੍ਹਾਂ ਦੀ ਮਿਹਨਤ ਸਦਕਾ ਇਹ ਅੱਜ ਦਾ ਕੰਮ ਫੰਕਸ਼ਨ ਹੈ ਅੱਜ ਦਾ ਦਫਤਰ ਦਾ ਆਪਾਂ ਖੋਲਣ ਵਾਲੀ ਇਹ ਕਾਰਵਾਈ ਹੈਗੀ ਬੜੀ ਬਹੁਤ ਸਫਲਤਾ ਨਾਲ ਅੰਜਾਮ ਚੜੀ ਹੈਗੀ ਹੈ ਔਰ ਪਟਿਆਲੇ ਦਾ ਮੈਂ ਅਸੀਂ ਜਦੋਂ ਆਏ ਹੈਗੇ ਤਾਂ ਸਾਨੂੰ ਆ ਕੇ ਦੇਖ ਕੇ ਬੜਾ ਮਨੁਸੱਲੀ ਹੋਈ ਅੱਜ ਮਤਲਬ ਕਿ ਸਾਡੀ ਜਿਹੜੀ ਕੈਂਪੇਨ ਹੈ ਇਹਨਾਂ ਦੋਨਾਂ ਨੌਜਵਾਨਾਂ ਦੀ ਅਗਵਾਈ ਵਿੱਚ ਪ੍ਰਧਾਨ ਜੀ ਦੀ ਅਗਵਾਈ ਵਿੱਚ ਔਰ ਇਹ ਲਾਈਨ ਡਬਲ ਹੋਈ ਹੈ ਨਾ ਇਸ ਲਾਈਨ ਨਾਲ ਇਸ ਇੱਥੇ ਇੰਡਸਟਰੀ ਬਹੁਤ ਆਉਗੀ ਮੇਰੇ ਮੇਰਾ ਅੰਦਾਜ਼ਾ ਹੈਗਾ ਕਿਉਂਕਿ ਹੁਣ ਅਜੇ 6 ਮਹੀਨੇ ਨੂੰ ਦੇਖਿਓ ਇਸ ਲਾਈਨ ਤੇ 20 ਗੱਡੀਆਂ 15 ਗੱਡੀਆਂ ਨਵੀਆਂ ਚੱਲਣ ਵਾਲੀਆਂ ਹਿੰਦੁਸਤਾਨ ਦੇ ਕਿਸੇ ਕੋਨੇ ਤੇ ਡਬਲ ਲਾਈਨ ਹੈ ਨਾ ਬਿਜਲੀ ਚੱਲ ਗਈ ਹਿੰਦੁਸਤਾਨ ਦੇ ਕਿਸੇ ਕੋਨੇ ਤੁਸੀਂ ਨਾਬਿਓ ਜਾ ਸਕਦੇ ਹੋਣ ਇਹ ਟਰੈਕਟਰ ਦੇ ਸਾਹਮਣੇ ਤੁਹਾਡੇ ਸਾਹਮਣੇ ਪਹਿਲੇ 5 ਸਾਲ ਕੀਤੀ ਹੈਗੀ ਹੈ ਤੇ ਮਾਲਕ ਕਰਜ ਨੂੰ ਖੜ ਕੇ 81 ਸਾਲ ਦੇ ਪਰਨੀਤ ਕੋ 79 ਸਾਲ ਦੇ ਹੈਗੇ ਸੋ ਜੇ ਤੁਹਾਡੀ ਜਜ਼ਬਾ ਹੈਗਾ ਹੈ ਸੇ ਦੋਮਦਾਰ ਜੇ ਤੁਹਾਡਾ ਜਜ਼ਬਾ ਪਹਿਲਾ ਹੁੰਦਾ ਜੀ ਕਰਨ ਨਹੀਂ ਨਹੀਂ ਮੈਂ ਉਹਨਾਂ ਨੂੰ ਪੂਰਨ ਵਿਸ਼ਵਾਸ ਦਵਾਉਣਾ ਕਿ ਅਸੀਂ ਪੂਰੇ ਤਕੜੇ ਹੋ ਗਏ ਮੇਰੇ ਦੋਵੇਂ ਬਲਾਕ ਪ੍ਰਧਾਨ ਵਿਵੇਕ ਸਿੰਘ ਜੀ ਬਲਵਿੰਦਰ ਬਿੱਟੂ ਜੀ ਸਰਦਾਰ ਸਾਧੂ ਸਿੰਘ ਜੀ ਚਾਹੇ ਉਹ ਅੰਦਰ ਨੇ ਇਹ ਸਰਕਾਰ ਦੀਆਂ ਨੀਤੀਆਂ ਦੇ ਕਾਰਨ ਪਰ ਉਹ ਪੂਰੇ ਤਕੜੇ ਹੋ ਕੇ ਉਹਨਾਂ ਆਪਣੇ ਸਾਰੇ ਸਾਥੀਆਂ ਕਾਕਾ ਰਣਜੀਤ ਸਿੰਘ ਉਹ ਦੇਖੋ ਤੁਹਾਨੂੰ ਪਤਾ ਵੀ ਉਹ ਮਲੋ ਹਲਕੇ ਦੀ ਨਮਾਇੰਦਗੀ ਕਰ ਰਹੇ ਨੇ ਪਰ ਉਹਨਾਂ ਦਾ ਪਛੋਕੜ ਨਾਬੇ ਦਾ ਉਹ ਵੀ ਡੜ ਕੇ ਸਾਡਾ ਇੱਕੇ ਟੀਚਾ ਕਾਂਗਰਸ ਪਾਰਟੀ ਡਾਕਟਰ ਧਰਮਵੀਰ ਗਾਂਧੀ ਅਸੀਂ ਗਾਂਧੀ ਸਾਹਿਬ ਦੇ ਮਗਰ ਲੱਗੇ ਹੋਈਆਂ ਸਾਰੇ ਤਗੜੇ ਇੱਕ ਇੱਕ ਵੋਟ ਪਾ ਕੇ ਅਸੀਂ ਇਹਨਾਂ ਨੂੰ ਮੈਂ ਤਾਂ ਸਿਰਫ ਇਹੀ ਕਹਿਣਾ ਚਾਹਾਂਗਾ ਗਾਂਧੀ ਸਾਹਿਬ ਦਾ ਇੰਨਾ ਪਿਆਰ ਸਰਦਾਰ ਸਾਧੋ ਸਿੰਘ ਤਰਨਮ ਸੋ ਜਿਹਦਾ ਇੰਨਾ ਪਿਆਰ ਤੁਸੀਂ ਅੰਦਰ ਦੇਖ ਸਕਦੇ ਹੋ 1200 ਬੰਦਾ 1300 ਬੰਦੇ ਦਾ ਇਕੱਠਾ ਉਹਨਾਂ ਦੀ ਰਹਿਮਾਈ ਚ ਅਸੀਂ ਅੱਜ ਗਾਂਧੀ ਜੀ ਦਾ ਦਾ ਦਫਤਰ ਦਾ ਦੁਕਾਟਨ ਕਰ ਰਹੇ ਆ ਗਾਂਧੀ ਜੀ ਪ੍ਰਤੀ ਬਹੁਤ ਪਿਆਰ ਹੈ 90 ਹਲਕੇ ਸਾਡੇ ਵਿੱਚ ਆਏ ਉਮੀਦਵਾਰ ਡਾਕਟਰ ਗਾਂਧੀ ਦੀ ਬੜੀ ਖੁਸ਼ੀ ਹੈ ਬਹੁਤ ਹੀ ਇੱਕ ਵਧੀਆ ਇਮਾਨਦਾਰ ਨੇ ਪੇਸ਼ੇਵਰ ਜੋ ਡਾਕਟਰ ਨੇ ਵੈਸੇ ਹੀ ਬੜੀ ਮਾਨਵਤਾ ਦੀ ਸੇਵਾ ਕਰਦੇ ਨੇ ਤੇ ਲੋਕਾਂ ਨੂੰ ਬਹੁਤ ਵੱਡੀ ਇੱਕ ਉਮੀਦ ਹੈ ਕਿ ਡਾਕਟਰ ਸਾਹਿਬ ਜਿੱਤ ਕੇ ਸਾਡੇ ਇਸ ਹਲਕੇ ਦੇ ਪੂਰੀ ਤਰ੍ਹਾਂ ਵਿਕਾਸ ਕਰਾਉਣਗੇ ਜੋ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਹੋਣਗੀਆਂ ਤੁਹਾਡੇ ਸਾਹਮਣੇ ਹੀ ਹੈ ਜੀ 25 ਮਹੀਨੇ ਹੋ ਗਏ 25000 ਬਣ ਗਿਆ ਇਹ ਤਾਂ ਗੱਲ ਹੀ ਨਹੀਂ ਕਰਦੇ ਥੋੜੇ ਦਿਨਾਂ ਬਾਅਦ ਬਿਆਨ ਦੇ ਦਿੰਦੇ ਅਸੀਂ ਦੇਾਂਗੇ ਮੈਂ ਉੱਥੇ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਸਾਡੀ ਸਰਕਾਰ ਬਣਨ ਤੇ ਰਾਹੁਲ ਗਾਂਧੀ ਜੀ ਔਰ ਸਾਡੇ ਪ੍ਰਧਾਨ ਮਲਕਰ ਅਰਜੁਨ ਖੜਗੇ ਜੀ ਨੇ ਜੋ 8500 ਰੁਪਇਆ ਲੇਡੀਜ਼ ਨੂੰ ਹਰ ਗਰੀਬ ਘਰ ਦੀ ਔਰਤ ਨੂੰ ਦੇਣ ਦਾ ਵਾਅਦਾ ਕੀਤਾ ਅਸੀਂ ਉਹ ਦੇਾਂਗੇ ਪ੍ਰਾਪਰਟੀ ਬੇਚਣੇ ਅਤੇ ਖੀਨਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ